ਦੇ ਪਿੰਡ ਕੈਲੇ ਕਲਾਂ ਦੇ ਵਿੱਚ ਮੈਡੀਕਲ ਸਟੋਰ ਚਲਾ ਰਹੇ ਰਘਬੀਰ ਸਿੰਘ ਉਰਫ ਮੇਜਰ ਦਾ ਬੀਤੀ ਰਾਤ ਉਸ ਵੇਲੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ, ਜਦ ਉਹ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਕਲੀਨਿਕ ਤੋਂ ਵਾਪਸ ਬਟਾਲਾ ਵੱਲ ਘਰ ਆ ਰਿਹਾ ਸੀ। ਇਹ ਵਾਰਦਾਤ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਘੁੰਮਣ ਕਲਾਂ ਦੇ ਨਜ਼ਦੀਕ ਪਿੰਡ ਸਤਕੋਹਾ ਵਿਖੇ ਵਾਪਰੀ ਅਤੇ ਦੇਰ ਰਾਤ ਪੁਲਿਸ ਦੇ ਵੱਲੋਂ ਇਸ ਮਾਮਲੇ ਵਿੱਚ ਮ੍ਰਿਤਕ ਦੇ ਬੇਟੇ ਦੇ ਬਿਆਨਾਂ ਦੇ ਤਹਿਤ 6 ਲੋਕਾਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਕੇਸ ਦਰਜ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਰਾਤ ਪਹਿਲਾਂ ਤੇ ਫੋਨ ਆਇਆ ਸੀ ਕਿ ਐਕਸੀਡੈਂਟ ਹੋ ਗਿਆ, ਕੋਈ ਗੱਡੀ ਫੇਟ ਮਾਰ ਕੇ ਸੁੱਟ ਗਈ। ਉਸ ਤੋਂ ਬਾਅਦ ਜਦੋਂ ਮਤਲਬ ਪੁਲਿਸ ਵਗੈਰਾ ਆਈ, ਸਾਰੀ ਇਨਕੁਆਇਰੀ ਹੋਈ ਜੀ ਤੇ ਮਤਲਬ ਪਤਾ ਚੱਲਿਆ ਵੀ ਕਿਸੇ ਨੇ ਗੋਲੀ ਮਾਰੀ ਹੈ ਜੀ ਤੇ ਉਹ ਫਿਰ ਮੌਕੇ ਤੇ ਡੈਥ ਹੋ ਗਈ ਜੀ ਇਹਨਾਂ ਦੀ। ਚੱਕਰ ਮਤਲਬ ਹਜੇ ਤੱਕ ਕੋਈ ਪਤਾ ਨਹੀਂ ਲੱਗਾ ਇਦਾਂ ਦਾ ਕਾਰਨਾਂ ਦਾ ਜੀ, ਬਾਕੀ ਪੁਲਿਸ ਦੀ ਇਨਕੁਆਇਰੀ ਚੱਲ ਰਹੀ ਹੈ ਤੇ ਉਹਦੇ ਵਿੱਚ ਪਤਾ ਲੱਗੂਗਾ। ਕੋਈ ਲਾਗ ਡਾਟ ਨਹੀਂ ਇਦਾਂ ਦੀ ਕੋਈ, ਮਤਲਬ ਇਹਨਾਂ ਦਾ ਹੈ ਨਹੀਂ ਸਹੀ ਕੋਈ ਇਦਾਂ ਦਾ।
ਇਹ ਵਾਕਿਆ ਹੈ ਕਿੱਥੋਂ ਦਾ ਜੀ?
ਇਹ ਆਪਣੇ ਹੈਗਾ ਜੀ ਸਤਕੋਹੇ ਰੋਡ ਦਾ, ਸਤਕੋਹਾ ਮੋੜ ਹੈ ਜੀ, ਨੌਸ਼ਹਿਰਾ ਮੱਝਾ ਸਿੰਘ ਲਾਗੇ।
ਕਿੱਥੋਂ ਦਾ ਪਤਾ ਲੱਗਿਆ?
ਇਹ 7:30 ਦਾ ਟਾਈਮ ਸੀ ਜਦੋਂ ਐਕਸੀਡੈਂਟ ਹੋਇਆ ਜੀ। ਪਰ 55 ਸਾਲ ਸੀ ਉਮਰ, ਦੋ ਬੇਟੇ ਆ ਜੀ, ਦੋਵੇਂ ਮੈਰਿਡ ਆ ਤੇ ਵਾਈਫ।
ਕੌਣ ਕੌਣ ਸੀ? ਜੀ। ਇਹਨਾਂ ਦੀ ਏਜ ਕਿੰਨੀ?
ਏਜ 55 ਸਾਲ ਏਜ ਹੈ ਜੀ।
ਕਿਹਦੇ ਸ਼ੱਕ ਨਹੀਂ?
ਸ਼ੱਕ ਭਾਈ ਤੱਕ ਤੇ ਹੈ ਨਹੀਂ ਹੈ, ਮਤਲਬ ਬਾਕੀ ਇਨਕੁਆਇਰੀ ਚੱਲ ਰਹੀ ਹੈ, ਜੋ ਕੈਮਰੇ ਕੁਮਰੇ ਦੇਖਾਂਗੇ ਫਿਰ ਉਹਦੇ 'ਚ ਪਤਾ ਲੱਗੂਗਾ ਕਿ ਕੌਣ ਸੀ। ਮਤਲਬ ਇਹਨਾਂ ਦੀ ਕੋਈ ਇਦਾਂ ਦੀ ਲਾਗ ਡਾਟ ਨਹੀਂ ਸੀ ਹੈਗੀ। ਬਾਕੀ ਇਹ ਆ ਵੀ ਜਿਹੜੀ ਵੀ ਜਿਨ੍ਹਾਂ ਨੇ ਕੀਤਾ ਦੋਸ਼ੀਆਂ ਨੇ, FIR ਵਗੈਰਾ ਰਾਤ ਹੋ ਗਈ ਆ ਤੇ ਵੀ ਉਹਨਾਂ ਨੂੰ ਸਖਤ ਸਖਤ ਸਜ਼ਾ ਜਿਹੜੀ ਦਿੱਤੀ।
ਕੀ ਨਾਂ ਜੀ?
ਮੇਰਾ ਨਾਮ ਮਸਕੀਨ ਸਿੰਘ ਹੈ ਜੀ, ਮੈਂ ਅਜਨਾਲੇ ਤੋਂ ਹਾਂ।
ਜਿਹਨੇ ਡੈਥ ਹੋਈ ਤਾਂ ਉਹ ਤੁਹਾਡੇ ਕੀ?
ਮੇਰਾ ਜਵਾਈ ਸੀ ਮੇਜਰ ਸਿੰਘ, ਬਹੁਤ ਲਾਇਕ ਤੇ ਸਿਆਣਾ ਆਦਮੀ ਸੀ, ਬਹੁਤ ਲਾਇਕ। ਪਰਿਵਾਰ ਨੂੰ ਲੈ ਕੇ ਬੈਠਾ ਸੀ। ਆ ਪਤਾ ਨਹੀਂ ਕੋਈ ਲਾਗ ਡਾਟ ਹੋਈ ਆ, ਕੀ ਗੱਲ ਹੋਈ ਆ, ਕਿਸੇ ਨੇ ਗੋਲੀ ਮਾਰ ਦਿੱਤੀ ਆ। ਸਾਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਕੱਲ੍ਹ ਹੀ ਖਤਮ ਹੋ ਗਈ ਆ। ਤੇ ਅੱਜ ਵੀ ਧਰਨੇ ਧੁਰਨੇ ਇਕੱਠੇ ਕੁੱਠੇ ਹੋ ਕੇ ਲੋਕਾਂ ਨੇ ਤੇ ਸ਼ਾਇਦ ਪੁਲਿਸ ਦੇ ਬਰਖਲਾਫ ਕਰਕੇ ਤੇ ਫਿਰ ਸਾਰਾ ਕੰਮ ਕੀਤਾ।
ਇਹ ਕੰਮ ਕੀ ਕਰਦੇ ਸੀ?
ਇਹ ਡਾਕਟਰ, ਮੈਡੀਕਲ ਡਾਕਟਰ ਪਰ ਸਟੋਰ ਇਹਨਾਂ ਦਾ।
ਕੋਈ ਸ਼ਾਮ ਨੂੰ ਕਰੀਬ 8:30 9 ਵਜੇ ਇੱਕ ਇਤਲਾਹ ਆਈ ਹੈ ਕਿ ਇੱਕ ਬਾਡੀ ਜਿਹੜੀ ਹੈ ਸਤਕੋਆ ਮੋੜ ਤੇ ਮੇਜਰ ਸਿੰਘ ਨਾਂ ਦਾ ਵਿਅਕਤੀ ਜੋ ਬਟਾਲੇ ਦਾ ਰਹਿਣ ਵਾਲਾ, ਉਹਦੀ ਪਈ ਹੈ। ਜਦੋਂ ਅਸੀਂ ਮੌਕੇ ਤੇ ਪਹੁੰਚੇ ਹਾਂ, ਉੱਥੇ ਉਸ ਟਾਈਮ ਮਰਨ ਵਾਲਾ ਮੇਜਰ ਸਿੰਘ ਦਾ ਲੜਕਾ ਕਰਨਦੀਪ ਸਿੰਘ ਮੌਕੇ ਤੇ ਹੀ। ਉਹਨਾਂ ਦੇ ਸਾਰਾ ਦੇਖਣ ਤੋਂ ਬਾਅਦ ਉਹਨੇ ਫਿਰ ਅਸੀਂ FIR ਆਪਣੇ ਸੇਖਵਾਂ ਥਾਣੇ ਦੇ ਵਿੱਚ FIR number 71 302 ਦੇ ਤੇ 103 BSM ਦੇ ਵਿੱਚ ਰਜਿਸਟਰ ਕੀਤੀ ਹੈ। ਉਹਨਾਂ ਨੇ ਤਿੰਨ ਦੋਸ਼ੀਆਂ ਦਾ ਬਾਈ ਨੇਮ ਔਰ ਤਿੰਨਾਂ ਦਾ ਅਨਨੋਨ ਦੇ ਵਿੱਚ ਨਾਂ ਲਿਖਾਇਆ। ਬਾਕੀ ਕਾਨੂੰਨ ਮੁਤਾਬਕ ਜਿਹੜੇ ਅੱਜ ਪੋਸਟਮਾਰਟਮ ਕਰਾ ਕੇ ਜੋ ਵੀ ਬਣਦੀ ਕਾਰਵਾਈ ਉਹ ਅਮਲ 'ਚ।
ਮਾਰਿਆ ਗਿਆ ਇਹਨੂੰ ਕਿਉਂ ਗੋਲੀ ਮਾਰੀ?